ਹਿੰਦੀ ਬੋਲਦੀ ਹੈ।
हाँ जी, क्या नाम क्या है आपका?
मेरा नाम पायल है।
हाँ जी, कहाँ के रहने वाले हो यहाँ?
मैं मेरे मेरा मायका जिला बदायूं में और मैं यहीं की रहने वाली हूँ, मतलब मेरी ससुराल यहाँ पे है।
अच्छा, हुआ क्या है जो आपने हमारे को बुलाया यहाँ पर?
हाँ, इससे पहले भी मुझे मारा था, मुझे पड़ोसियों ने बचाया था। ठीक, मेरे जेठ जिठानी उसके बच्चों ने, और मेरी सास भी उन्हीं उन लोगों का साथ देती है पूरा पूरा।
किन्होंने मारा है?
मेरा देवर भी छोटा उसी का साथ देता है।
क्या बात क्या बात क्या हुआ सर?
बात क्या, मेरे पति के नाम में, में मकान है और ये लोग मेरे घर पे कब्जा करके बैठे हुए हैं। मैंने केस भी किया हुआ है और मैंने सारी फ़र्द वगैरह सब निकाल ली, लेकिन उसके बावजूद भी ये लोग मेरा घर खाली
ਫਰਦ ਦੀ ਕਾਪੀ ਕਿੱਥੇ?
ਫੋਟੋ ਆ, ਫੋਟੋ ਆ।
करने के लिए बिल्कुल भी राजी नहीं। मेरा जेठ अपनी वाइफ को चढ़ा देता, अपनी लड़कियों को चढ़ा देता कि मैं तो कुछ नहीं कह पाऊंगा, लेकिन तुम लोग इसके साथ बदतमीजी किया करो पीछे। और
नहीं, आपका कोर्ट में केस चलता है?
ਨਹੀਂ, ਹੁਣੀ ਲਗਾਇਆ ਭਾਜੀ।
हाँ, मैंने को।
ਛੇ ਮਹੀਨੇ ਹੋ ਗਏ ਮੇਰੇ ਵਿਆਹ ਨੂੰ। ਛੇ ਮਹੀਨੇ ਵਿਆਹ ਹੋਣ ਤੋਂ ਬਾਅਦ ਨਾ ਪਹਿਲਾਂ ਤਾਂ ਥੋੜ੍ਹੇ ਥੋੜ੍ਹੇ ਸਹੀ ਚੱਲਦੇ ਰਹੇ, ਇਹ ਨਾ ਫਿਰ ਹੌਲੀ ਹੌਲੀ ਇਹਨੂੰ ਪਰੇਸ਼ਾਨ ਕਰਨਾ ਇਹਨਾਂ 'ਚ ਸ਼ੁਰੂ ਕਰ ਦਿੱਤਾ ਨਾ, ਤੁਸੀਂ ਪੁੱਛੋ ਨਾ।
ਅੱਛਾ ਜੀ।
ਮੈਂ ਨਾ ਕੰਮ ਕਰਨ ਜੋਗਾ ਰਿਹਾ ਨਾ ਕੁਛ। ਇਹ ਰੋਜ਼ ਆ ਕੇ ਇਹਨਾਂ ਕੁਛ ਨਾ ਕੁਛ ਮੈਨੂੰ ਦੱਸਦੇ ਰਹਿੰਦੇ, ਮੈਨੂੰ ਗਲਤ ਬੋਲਦੇ ਆ, ਗਾਲਾਂ ਕੱਢਦੇ ਆ ਕਿ ਰੋਜ਼ ਇਹਨੂੰ ਪਰੇਸ਼ਾਨ ਇਹਨਾਂ ਕਰਦੇ। ਪਹਿਲਾਂ ਵੀ ਕੁੱਟਮਾਰ ਹੋਈ ਸੀ, ਇੱਕ ਬੰਦੇ ਨੇ ਸਾਨੂੰ ਬਚਾਇਆ ਸੀਗਾ ਹੈਂ, ਬੜੀ ਮੁਸ਼ਕਿਲ ਨਾਲ ਅਸੀਂ ਇੱਥੋਂ ਗਏ ਸੀ ਉਸ ਦਿਨ ਹੈਂ। ਹੁਣ ਫੇਰ ਆ ਕੇ ਰਹਿਣ ਲੱਗੇ, ਇਹਨਾਂ ਨੇ ਫਿਰ ਉਹੀ ਕੰਮ ਹੌਲੀ ਹੌਲੀ ਤੰਗ ਕਰਨਾ ਸ਼ੁਰੂ ਕਰਤਾ।
ਕਿੰਨੇ ਸਾਲ ਹੋ ਗਏ ਵਿਆਹ ਨੂੰ ਤੁਹਾਡੇ? ਜਿਹੜਾ ਇਹ ਰੌਲਾ ਹੈ ਕਦੋਂ ਦਾ ਸ਼ੁਰੂ ਹੋ ਗਿਆ ਸੀਗਾ?
ਇਹ ਰੋਲਾ ਛੇ ਮਹੀਨੇ ਤੋਂ ਪਹਿਲਾਂ ਥੋੜ੍ਹਾ ਸੀਗਾ, ਹੁਣ ਦੋ ਚਾਰ ਦਿਨ ਤੋਂ ਜ਼ਿਆਦਾ ਹੋ ਗਿਆ ਸ਼ੁਰੂ।
ਅੱਛਾ ਜੀ।
ਹਾਂ, ਪਹਿਲਾਂ ਜਿਹੜੇ ਦੋ ਮਹੀਨੇ ਪਹਿਲਾਂ ਇਹਨੂੰ ਮਾਰ ਕੁੱਟ ਹੋਈ ਸੀਗੀ ਹੈਂ, ਕਿਉਂਕਿ ਅਸੀਂ ਕੰਪਲੇਨ ਕੀਤੀ ਸੀ, ਉਹ ਇਹਨਾਂ ਨੇ ਆ ਕੇ ਕਹਿ ਤਾ ਸੀ ਅਸੀਂ ਕੁਛ ਨਹੀਂ ਕਰਾਂਗੇ, ਆਰਾਮ ਨਾਲ ਰਹੋ। ਪੁਲਿਸ ਵਾਲੇ ਨੇ ਵੀ ਕਿਹਾ ਸੀ ਰਹਿਣ ਲੱਗੇ, ਪਰ ਇਹਨਾਂ ਨੇ ਨਹੀਂ, ਰੋਜ਼ ਪਾਣੀ ਦੇ ਪਿੱਛੇ ਕੁਛ ਨਾ ਕੁਛ ਪਾਣੀ ਬੰਦ ਕਰ ਦੇਣਾ, ਝਾੜੂ ਸਿੱਟਣਾ ਸ਼ੁਰੂ ਕਰ ਦੇਣਾ, ਕੋਈ ਜੂਠਾ ਗਾਣਾ ਸ਼ੁਰੂ ਸਿੱਟਣਾ ਸ਼ੁਰੂ ਕਰ ਦੇਣਾ, ਇੱਦਾਂ ਇੱਦਾਂ ਕਰਕੇ ਸਾਨੂੰ ਜ਼ਿਆਦਾ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਅਤੇ ਸੁੰਦਰ ਨਗਰ ਥਾਣੇ 'ਚ ਕੰਪਲੇਨ ਕੀਤੀ ਸੀ।
ਕਿਹੜੇ ਥਾਣੇ ਕੰਪਲੇਂਟ ਕੀਤੀ ਹੈ? ਅੱਛਾ ਜੀ, ਤੇ ਕੀ ਕਿਹਾ ਜਾ ਰਿਹਾ ਉਹਨਾਂ ਵੱਲੋਂ ਜੀ?
ਹਾਂਜੀ, ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਅੱਗੇ ਹੋ ਰਹੀ ਹੈਗੀ ਆ। ਉਹ ਇਹੀ ਕਹਿੰਦੇ ਤੁਹਾਡਾ ਘਰ ਦਾ ਮੈਟਰ ਆ, ਤੁਸੀਂ ਆਪ ਸਮਝੋ ਪਹਿਲਾਂ।
ਅੱਛਾ ਜੀ, ਹੁਣ ਕੀ ਮੰਗ ਕੀ ਕਰ ਰਹੇ ਹੋ ਹੁਣ?
ਹਾਂ, ਉਹ ਮੰਗ ਇਹ ਕਰ ਰਿਹਾ ਕਿ ਅਸੀਂ ਇੱਥੇ ਰਹਿਣਾ ਹੀ ਰਹਿਣਾ, ਅਸੀਂ ਤੁਹਾਡੀ ਕੋਈ ਜਗ੍ਹਾ ਨਹੀਂ ਹੈਗੀ ਆ। ਉਹ ਕਹਿੰਦੇ ਬਾਹਰ ਜਾਓ ਤੁਸੀਂ, ਕਹਿੰਦੇ ਤੁਹਾਡੇ ਨਾਲ। ਮੈਂ ਬਕਾਇਦਾ ਦਿਖਾਇਆ, ਮੇਰੇ ਕੋਲ ਫਰਦ ਸੀਗੀ, ਮੈਂ ਫਰਦ ਕਢਾ ਕੇ ਲੈ ਕੇ ਆਇਆ। ਮੈਂ ਹੁਣ ਦਿਖਾਈ ਇਹਨਾਂ ਨੂੰ ਵੀ ਮੇਰੇ ਨਾਮ ਜਗ੍ਹਾ ਬੋਲਦੀ ਆ। ਮੇਰੇ ਘਰ ਦੇ ਫੇਰ ਵੀ ਨਹੀਂ ਕਹਿੰਦੇ ਨਹੀਂ ਅਸੀਂ।
ਮਤਲਬ ਤੁਹਾਡੇ ਕੋਲ ਪ੍ਰੂਫ ਹੈਗੇ ਆ ਪੂਰੇ ਜੀ?
ਹਾਂਜੀ ਹਾਂਜੀ, ਮੇਰੇ ਕੋਲ ਪ੍ਰੂਫ।
ਮੈਂ ਇਸ ਘਰ ਦੇ ਵਿੱਚ ਨਾ ਦੂਜੇ ਨੰਬਰ 'ਤੇ ਵਿਆਹ ਕੇ ਆਈ ਸੀ। ਜਦੋਂ ਮੈਂ ਵਿਆਹ ਕੇ ਆਈ ਸੀ, ਮੈਨੂੰ ਵੀ ਇੱਦਾਂ ਹੀ ਬਹੁਤ ਜ਼ਿਆਦਾ ਇਹਨਾਂ ਨੇ ਤੰਗ ਪਰੇਸ਼ਾਨ ਕੀਤਾ ਸੀਗਾ ਅਤੇ ਮੈਨੂੰ ਜਲਾਇਆ ਵੀ ਗਿਆ ਸੀ ਇਸ ਘਰ ਦੇ ਵਿੱਚ, ਜਿਹਦੇ ਵਿੱਚ ਮਤਲਬ ਕਿ ਘੱਟੋ ਘੱਟ ਕਈ ਸਾਲ ਤੱਕ ਮੇਰਾ ਕੇਸ ਚੱਲਿਆ। ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਮੈਂ ਉਹ ਕੇਸ ਮੇਰੇ ਖਿਆਲ ਫਾਈਨਲ ਹੋਇਆ ਸੀਗਾ ਅਤੇ ਮੈਂ ਇਹਨਾਂ 'ਤੇ ਦਇਆ ਕਰਦੇ ਹੋਏ ਮੈਂ ਛੱਡਤਾ ਸੀ ਉਹ ਕੇਸ। ਕੇਸ 'ਚੋਂ ਬਰੀ ਮਤਲਬ ਮੈਂ ਵਾਪਸ ਲੈ ਲਿਆ ਸੀਗਾ, ਕਿਉਂਕਿ ਅਸੀਂ ਆਪਣਾ ਖਾ ਕਮਾ ਰਹੇ ਸੀਗੇ, ਬੱਚੇ ਸਾਡੇ ਚਲੋ ਹੁਣ ਘਰ ਬਾਰ ਸਭ ਕੁਝ ਠੀਕ ਹੈ।
ਪਰ ਹੁਣ ਅੱਜ ਫੇਰ ਇਸ ਕੁੜੀ ਦੇ ਨਾਲ, ਪਾਇਲ ਦੇ ਨਾਲ ਫੇਰ ਇਹ ਧੱਕਾ, ਉਹੀ ਉਹੀ ਕੁਝ ਹੋ ਰਿਹਾ ਜੋ ਮੇਰੇ ਨਾਲ ਹੋਇਆ ਸੀ। ਮੈਂ ਨਹੀਂ ਚਾਹੁੰਦੀ ਕਿ ਜੋ ਮੇਰੇ ਨਾਲ ਹੋਇਆ, ਜਿੱਦਾਂ ਮੈਂ ਸਰੀਰ ਤੋਂ ਬੇਸ਼ਰੀਰ ਹੋਈ ਬੈਠੀ ਹਾਂ, ਕਿ ਕੱਲ੍ਹ ਨੂੰ ਇਹਦਾ ਵੀ ਉਹੀ ਹਾਲ ਹੋਵੇ। ਮੈਂ ਇਹਦੀ ਸਪੋਰਟ 'ਚ ਤਾਂ ਖੜੀ ਹਾਂ ਕਿਉਂਕਿ ਜੋ ਨ- ਜੋ ਨਜਾਇਜ਼ਪਣਾ ਮੇਰੇ ਨਾਲ ਹੋਇਆ ਸੀ, ਮੇਰੇ ਨਾਲ ਕੀਤਾ ਸੀ, ਉਹੀ ਅੱਜ ਉਹੀ ਕਹਾਣੀ ਇਹਦੇ ਨਾਲ ਦੁਹਰਾਈ ਜਾ ਰਹੀ ਹੈ।
ਤੇ ਹੁਣ ਜੀ, ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਅੱਗੇ ਤੁਸੀਂ ਹੁਣ?
ਮੈਂ ਕਹਿੰਦੀ ਹਾਂ ਜੋ ਕਸੂਰਵਾਰ ਆ, ਜੋ ਦੂਸਰੇ ਨੂੰ ਤੰਗ ਪਰੇਸ਼ਾਨ ਕਰ ਰਿਹਾ ਜਾਣ ਬੁੱਝ ਕੇ ਆਪਣੇ ਮਤਲਬ ਲਈ, ਆਪਣੇ ਸਵਾਰਥ ਲਈ, ਉਹਦੇ ਖਿਲਾਫ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ। ਜਿਹੜਾ ਇੱਕ ਦੂਰੋਂ ਬੇਗਾਨੇ ਘਰ ਚੋਂ ਆਈ ਕੁੜੀ ਨੂੰ ਚੈਨ ਨਾਲ ਰਹਿਣ ਨਹੀਂ ਦੇ ਰਿਹਾ, ਕਿਸੇ ਤਰੀਕੇ ਵੀ ਉਹਨੂੰ ਚੈਨ ਨਹੀਂ ਰਹਿਣ, ਸਾਹ ਨਹੀਂ ਲੈਣ ਦੇ ਰਿਹਾ ਉਹਨੂੰ ਚੈਨ ਦਾ, ਉਸ ਬੰਦੇ ਦੇ ਖਿਲਾਫ, ਉਹਦੇ ਪਰਿਵਾਰ ਦੇ ਖਿਲਾਫ ਜੋ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਆ।
ਕੀ ਨਾਮ ਕੀ ਹੈ ਜਿਨ੍ਹਾਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ?
ਇਹ ਰਾਜਕੁਮਾਰ, ਉਹਦੀ ਘਰਵਾਲੀ ਰੀਨਾ ਤੇ ਉਹਦੇ ਪੰਜ ਬੱਚੇ ਜੋ ਅੱਜ ਬਰਾਬਰ ਦੇ ਹੋਏ ਪਏ ਨੇ, ਤੇ ਜੋ ਇਸ ਲੜਕੀ ਨੂੰ ਜਦੋਂ ਮਰਜ਼ੀ ਧਰ ਦਬੋਚ ਲੈਂਦੇ ਨੇ, ਕੁੱਟਮਾਰ ਕਰਦੇ ਨੇ। ਸਾਨੂੰ ਬਸ ਬਾਅਦ ਚੋਂ ਫੋਨ ਹੀ ਆਉਂਦਾ ਜੀ ਅੱਜ ਇਹ ਹੋ ਗਿਆ, ਅੱਜ ਉਹ ਹੋ ਗਿਆ। ਆਏ ਦਿਨ ਦਾ ਇਹੀ ਮੈਟਰ ਹੈ ਜੀ ਉਰੇ।
ਠੀਕ
ਕੱਲ ਵੀ ਇਦਾਂ ਹੀ ਫੋਨ ਆਇਆ ਸੀ।
ਕੀ ਵਜ੍ਹਾ ਵਜ੍ਹਾ ਕੀ ਹੋ ਸਕਦੀ ਹੈ ਜੀ?
ਵਜ੍ਹਾ ਜੀ ਉਹ ਬੰਦਾ ਆਪਣੀ ਜਗ੍ਹਾ 'ਚ ਨਹੀਂ ਜਾ ਰਿਹਾ, ਉਹਨੇ ਇੱਕ ਇੱਕ ਕਰਕੇ ਸਾਰੇ ਭਰਾ ਜਿਹੜਾ ਵਿਆਹਿਆ ਗਿਆ ਉਹੀ ਉਹਨੂੰ ਕੱਢੀ ਗਿਆ, ਧੱਕਾ ਮੁੱਕੀ ਕਰਕੇ, ਮਾਰ ਕੁੱਟ ਕਰਕੇ। ਨਿੱਕੇ ਨਿੱਕੇ ਨਿਆਣਿਆਂ ਦੀ, ਮੇਰੇ ਬੱਚੇ ਦੀ ਛੇ ਮਹੀਨੇ ਦਾ ਛੇ ਮਹੀਨੇ ਦਾ ਮੇਰਾ ਬੱਚਾ, ਜਦੋਂ ਮੈਂ ਨਿਕਲਿਆ ਮੇਰੇ ਬੱਚੇ ਦੀ ਦੁੱਧ ਦੀ ਬੋਤਲ ਤੱਕ ਨਹੀਂ ਇਸ ਬੰਦੇ ਨੇ ਚੱਕਣ ਦਿੱਤੀ ਸੀਗੀ। ਤੇ ਇਹ ਮੇਰੀ ਦਰਾਣੀ ਖੜੀ ਹੈ ਮੇਰੇ ਤੋਂ ਬਾਅਦ, ਇਹਦਾ ਇਹਦੇ ਨਾਲ ਪੁੱਛੋ ਜੀ ਕੀ ਕੀ ਹੋਇਆ, ਇਹ ਵੀ ਦੱਸ ਦੇਣਗੇ।
मेरे नाल भी यही हाल हुआ था, मारा पीटी की थी। रात के बारह बजे मेरे बच्चों को लेकर यहाँ निकाल दिया। चौक पर मैं बैठी थी बारह बजे रात के, छोटे छोटे बच्चों को लेकर ना मेरा सामान वामान सारा सिट दिया था बाहर इन लोगों ने।
आप भी इसी घर में रहते हैं?
इसी घर में रहती थी पहले।
इसी घर में शादी होके आई है इनकी भी।
अच्छा जी, मतलब आपको ही परेशान कर रहे हैं?
ਠੀਕ ਹੈ।
ਹੂੰ ਸਰ, ਇਹ ਵੀ ਬਾਹਰ ਜਾ ਚੁੱਕੇ ਆਪਣੇ ਬੱਚੇ ਲੈ ਕੇ, ਹੁਣ ਉਹਨੂੰ ਵੀ ਕੱਢ।
मारते पीटते थे बहुत ज़्यादा।
ਹਾਂਜੀ ਭਾਈ, ਕੀ ਨਾਮ ਹੈ ਜੀ?
ਅਵਤਾਰ ਸਿੰਘ।
ਭਾਜੀ, ਕੀ ਕਹਿੰਦੇ ਕੁੱਟਮਾਰ ਕੀਤੀ ਗਈ?
ਭਾਜੀ ਇਹ ਹੈਗੀ ਆ ਉਹਨਾਂ ਦੀ, ਇਹ ਵੱਡਾ ਜਿਹੜਾ ਇਹਦਾ ਜੇਠ ਹੈਗਾ ਆ, ਇਹਦੀ ਹੈਗੀ ਆ ਜਠਾਣੀ ਹੈਗੀ ਆ, ਉਹ ਬੜੇ ਲੜਾਕੇ ਟਾਈਪ ਦੇ ਬੰਦੇ ਆ ਉਹ।
ਜੀ ਜੀ ਇਹ
ਉਹ ਸਾਰੇ ਇਹਨਾਂ ਮਹੱਲੇ 'ਚ ਉਹਨਾਂ ਦੀ ਲੜਾਈ ਹੋ ਚੁੱਕੀ ਹੈ ਉਹਨਾਂ ਦੀ।
ਨਹੀਂ ਇਹਨਾਂ
ਇਹਨੂੰ ਵੀ ਜਦੋਂ ਦਾ ਇਹਦਾ ਵਿਆਹ ਹੋਇਆ ਰੋਜ਼ ਕੁੱਟਦੇ ਆ ਇਹਨੂੰ, ਕੋਈ ਨਾ ਕੋਈ ਇਹਦੀ ਚੀਕਾਂ ਦੀ ਆਵਾਜ਼ਾਂ ਆਉਂਦੀਆਂ ਹੀ ਹੁੰਦੀਆਂ ਇੱਥੇ।
ਕੀ ਵਜ੍ਹਾ? ਅੱਛਾ ਜੀ,
ਕੱਲ੍ਹ ਵੀ ਇਹਨਾਂ ਨੇ ਬਹੁਤ ਕੁੱਟਿਆ ਉਹਨੂੰ, ਕੱਪੜੇ ਕੁੱਪੜੇ ਪਾੜੇ ਇਹਦੇ, ਇੱਧਰ ਭੱਜੀ ਗਈ ਆ ਇਹ। ਵੀ ਅਸੀਂ ਜਾ ਕੇ ਦੇਖਿਆ ਤੇ ਵੀ ਉਹ ਸਾਰੇ ਜਣੇ ਕੁੜੀਆਂ ਉਹਨਾਂ ਦੀਆਂ ਬਹੁਤ ਬੋਲਦੀ ਹੈਗੀਆਂ ਆ, ਉਹ ਆਪ ਵੀ ਬਹੁਤ ਤੇਜ਼ ਹੈਗੀ ਆ, ਬਹੁਤ ਬੋਲਦੀ ਹੈ ਜਨਾਨੀ ਉਹ। ਉਹ ਸਾਰੇ ਇਹਨੂੰ ਫੜ ਕੇ ਕੁੱਟਿਆ ਸਾਰਿਆਂ ਨੇ ਇਹਨਾਂ ਨੂੰ।
ਅੱਛਾ ਜੀ, ਮਤਲਬ ਨਜਾਇਜ਼ ਹੋ ਰਹੀ ਤੁਹਾਡੇ ਸਾਹਮਣੇ?
ਨਜਾਇਜ਼, ਬਿਲਕੁਲ ਨਜਾਇਜ਼, ਸੌ ਪਰਸੈਂਟ ਨਜਾਇਜ਼, ਨਜਾਇਜ਼ ਹੋ ਰਹੀ ਆ ਜੀ।
ਤੇ ਜੋ ਮੈਡਮ ਜੀ ਰੋਕੇ ਹੋ। ਠੀਕ ਹੈ।
ਇਹਨਾਂ ਦਾ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ ਆ। ਨਜਾਇਜ਼ ਕਬਜ਼ਾ ਕਰਕੇ ਹੀ ਬੈਠੇ ਇਹਨਾਂ ਦੇ ਘਰ ਤੇ।
ਚਲੋ ਠੀਕ ਹੈ।
ਆਫ ਅਜੀਤ ਰਾਮ, ਮੈਂ ਸਨ ਆਫ ਸ਼੍ਰੀ ਨੇਕੀ ਰਾਮ ਜੀ ਦਾ ਪੁੱਤਰ ਆ। ਠੀਕ ਹੈ ਜੀ। ਇਹ ਸਾਡੇ ਆ ਜਿੰਨੇ ਵੀ ਬੰਦੇ ਆਂਦੇ ਸਾਨੂੰ ਆ ਕੇ ਤੰਗ ਕਰਦੇ। ਕੱਲ ਮੰਮੀ, ਬ੍ਰਦਰ ਤੇ ਭਾਬੀ ਉਹਨਾਂ ਨੂੰ ਸਾਰਿਆਂ ਨੂੰ ਕੁੱਟਿਆ ਇਹਨਾਂ ਨੇ। ਕੱਲ ਦੀ ਮੇਰੇ ਕੋਲ ਲਾਈਵ ਵੀਡੀਓ ਪਈ ਹੈ, ਜੇ ਤੁਸੀਂ ਕਹੋਗੇ ਮੈਂ ਵੀਡੀਓ ਦਿਖਾ ਦਿੰਦਾ ਆ।
ਉਹਨਾਂ ਦਾ ਕਹਿਣਾ ਕਿ ਸਾਡੇ ਨਾਲ ਕੁੱਟਮਾਰ ਕੀਤੀ ਗਈ ਹੈ।
ਭਾਜੀ ਮੇਰੇ ਕੋਲ ਵੀਡੀਓ ਪਈ ਆ, ਵੀਡੀਓ ਦਿਖਾ ਦਿੰਦਾ ਆ।
ਠੀਕ ਹੈ ਜੀ।
ਕੀ ਵਜ੍ਹਾ ਵਜ੍ਹਾ ਕੀ ਹੋ ਸਕਦੀ ਹੈ?
ਵਜ੍ਹਾ ਭਾਜੀ ਇਹ ਹੈ, ਕਹਿੰਦੇ ਸਾਰੇ ਚਲੇ ਜਾਣ।
ਇਹ ਕਹਿੰਦੇ ਸਾਰੇ ਚਲੇ, ਇਹ ਇਕੱਲਾ ਰਵੇ ਇਹ।
ਅੱਛਾ ਜੀ।
ਬਸ ਇਹੀ ਗੱਲ ਆ ਭਾਈ, ਹੋਰ ਕੁਛ ਨਹੀਂ।
ਨਹੀਂ, ਉਹ ਉਹਨਾਂ ਦਾ ਇਲਜ਼ਾਮ ਹੈ ਕਿ ਸਾਡੇ ਜਿਹੜੇ ਅੰਦਰੋਂ ਕਮਰੇ ਦੇ ਤਾਲੇ ਤੁਲੇ ਤੋੜੇ ਗਏ ਆ।
ਭਾਜੀ, ਕਿਹੜਾ ਕਮਰਾ, ਕਿਹੜਾ ਤਾਲਾ ਲੱਗਾ ਹੈ? ਆਹ ਦੋ ਕਮਰੇ, ਆਹ ਦੋ ਮੇਨ ਗੇਟ ਦੇ ਤਾਲੇ ਲੈ- ਤਾਲੇ। ਭਾਈ ਬੰਦੇ, ਇੱਕ ਗੱਲ ਦੱਸੋ, ਸਾਡੇ ਕੋਲ ਰਹਿਣ ਦੀ ਜਗ੍ਹਾ ਤੇ ਅਸੀਂ ਇੱਥੇ ਹੀ ਰਵਾਂਗੇ।
ਬਿਲਕੁਲ ਜੀ।
ਤੁਸੀਂ ਆਪ ਸਮਝਦਾਰ ਹੋ ਭਾਈ, ਆਪਣੀ ਜਗ੍ਹਾ ਛੱਡ ਕੇ ਥੋੜਾ ਚੱਲ ਜਾਂਗੇ।
ਨਹੀਂ ਨਹੀਂ, ਉਹ ਕਹਿੰਦੇ ਅਸੀਂ ਵੀ ਵਿੱਚ ਰਹਿੰਦੇ।
ਨਹੀਂ, ਤਾਲੇ ਤਾਲੇ ਤੋੜੇ, ਪਹਿਲੀ ਗੱਲ ਤਾਂ ਭਾਈ ਤਾਲਾ ਲਾਉਣ ਦਾ ਮਤਲਬ ਨਹੀਂ ਬਣਦਾ, ਠੀਕ ਹੈ ਜੀ? ਇੱਕ ਤਾਲਾ ਲੱਗਾ ਠੀਕ ਆ ਭਾਈ, ਮੇਨ ਗੇਟ ਬੰਦਾ ਅੰਦਰ ਕਿੱਦਾਂ ਜਾਊਗਾ?
ਨਹੀਂ ਨਹੀਂ, ਆਪ-
ਤੁਸੀਂ ਸਮਝਦਾਰ ਹੋ।
ਉਹ ਕਹਿੰਦੇ ਆਪਣੇ ਕਮਰੇ ਜਿ- ਜਿ- ਜਿੱਥੇ ਰਹਿ ਰਹੇ ਆ।
ਭਾਜੀ, ਕਮਰੇ ਤੇ ਉਹਨਾਂ ਦੇ ਤਾਲਾ ਲੱਗਾ ਕਿੱਥੇ ਆ? ਮਤਲਬ ਪੁੱਛਣ ਵਾਲਾ ਹੋਵੇ। ਉੱਪਰ ਇੱਕ ਤਾਲਾ ਲੱਗਾ।
ਚਲੋ ਠੀਕ ਹੈ ਜੀ, ਪਾ ਕੱਟ ਮਾਰ, ਕੱਟ ਮਾਰ।
ਦਿਖਾਇਓ ਜੀ ਇਹਨਾਂ ਦੇ ਕਮਰੇ ਕਿਹੜੇ ਕਿਹੜੇ ਆ।
ਹਾਂ, ਦਿਖਾ।
ਸਰ, ਹਰਪਾਲ ਜੀ ਬੋਲਦੇ ਹੋ?
ਹਾਂਜੀ ਹਾਂਜੀ।
ਸਰ, ਪੱਤਰਕਾਰ ਗੱਲ ਕਰ ਰਿਹਾ ਚੈਨਲ Desh Duniya ਤੋਂ।
ਹਾਂਜੀ, ਦੱਸੋ ਜੀ।
ਸਰ, ਬਸਤੀ ਚੌਂਕ ਗਲੀ ਨੰਬਰ ਦੋ ਦੇ ਵਿੱਚ।
ਮੈਂ ਨਾ, ਮੈਨੂੰ ਪਹਿਲੋਂ ਵੀ ਦੋ ਤਿੰਨ ਪੱਤਰਕਾਰਾਂ ਦੇ ਆ ਗਏ ਆ ਫੋਨ।
ਜੀ ਜੀ।
ਇਹਦੇ ਵਿੱਚ ਕੋਈ ਬਹੁਤ ਉਹ ਮਤਲਬ ਦੋ ਭੈਣ ਭਰਾ, ਭਰਾਵਾਂ ਭਰਾਵਾਂ ਦਾ ਇਹ ਹੈਗਾ ਆ, ਘ- ਘਰ ਦਾ ਮਸਲਾ ਹੈ। ਮੇਰੀ ਹੈਗੀ ਮਦਰ ਐਡਮਿਟ ਇਹ ਤਾਂ ਮੈਂ ਹੁਸ਼ਿਆਰਪੁਰ।
ਨਹੀਂ ਸਰ, ਆਪਣਾ ਮੈਂ ਤਾਂ ਇਹੀ ਜਾਣਨਾ ਸੀਗਾ ਵੀ ਕਹਿੰਦੇ ਤੁਹਾਡੇ ਕੋਲ ਕੰਪਲੀਟ ਕੀਤੀ ਗਈ, ਪਰ ਕੋਈ ਮੌਕੇ ਤੇ ਪਹੁੰਚਿਆ
ਠੀਕ ਹੈ ਜੀ। ਹਾਂਜੀ ਹਾਂਜੀ। ਮੈਂ ਕੰਪਲੇਂਟ, ਹਾਂਜੀ,
ਕੋਈ ਮੌਕੇ ਤੇ ਪਹੁੰਚਿਆ ਨਹੀਂ ਮੁਲਾਜ਼ਮ ਕੋਈ ਵੀ ਕਹਿੰਦੇ।
ਰਾਤ ਕੰਪਲੇਂਟ ਹੋਈ, ਮੈਂ ਤੜਕੇ ਦਾ ਇੱਥੇ ਆਇਆ, ਪਹੁੰਚੂਗਾ ਦੱਸੋ ਕੌਣ?
ਅੱਛਾ ਜੀ ਜੀ।
ਹੈਂ, ਦੋ ਭਰਾਵਾਂ ਦਾ ਝਗੜਾ ਹੈ, ਉਹ ਛੱਡਦਾ ਨਹੀਂ ਘਰ, ਉਹ ਕੱਢਣਾ ਚਾਹੁੰਦੇ ਆ, ਮਸਲਾ ਹੈ। ਕੋਰਟ 'ਚ ਚੱਲ ਜਾਣ ਫਿਰ।
ਨਹੀਂ ਨਹੀਂ, ਤੇ ਪਰ ਜਿਹੜੀ ਮੁੰਡੇ ਵਾਲੇ ਕਹਿ ਰਹੇ ਵੀ ਕੁੱਟਮਾਰ ਹੋਈ ਆ ਤੇ ਕੁ- ਕੁੜੀ ਨਾਲ ਬਹੁਤ ਧੱਕਾ ਆਇਆ ਕਹਿੰਦੇ।
ਮੈਂ ਉਹ ਤਾਂ ਹੁਣ ਮੈਂ ਆਊਂਗਾ ਤਾਂ ਫਿਰ ਦੇਖੋ, ਉਹਨਾਂ ਨੂੰ ਕੱਲ੍ਹ ਦੱਸਿਆ ਤਾਂ ਹੈ, ਰਾਤ ਅਜੇ ਮੈਡੀਕਲ ਲੈਣਾ ਇਹਨਾਂ ਦੇ, ਮੈਡੀਕਲ ਹੋਏ ਹੋਆ ਦੋਨਾਂ ਦੇ।
ਹਾਂਜੀ ਹਾਂਜੀ, ਕਹਿੰਦੇ ਐਮ ਐਲ ਕੜਾ ਕੱਟ ਕਹਿੰਦੇ।
ਸਿਵਲ, ਹਾਂ, ਸਿਵਲ 'ਚ ਕੱਟ ਹੋਈਆਂ, ਪਰ ਅਜੇ ਆਈਆਂ ਨਹੀਂ। ਮੈਂ ਤੜਕੇ ਦਾ ਇੱਧਰ ਆਇਆ ਰਾਤ ਦਾ।
ਅੱਛਾ ਅੱਛਾ ਜੀ।
ਰਾਤ ਇਹ ਆਏ ਆ।
ਚਲੋ।